ਸਵਾਗਤ ਹੈ ਸਾਰਿਆਂ ਦਾ। ਅੱਜ ਆਪਾਂ ਸਮਾਂ ਪ੍ਰਬੰਧਨ ਯਾਨੀ time management ਤੇ ਉਤਪਾਦਕਤਾ ਵਧਾਉਣ ਦੇ ਕੁਝ ਖਾਸ ਤਰੀਕਿਆਂ ਤੇ ਗੱਲ ਕਰਾਂਗੇ। ਸਾਡੇ ਕੋਲ ਕੁਝ ਬਹੁਤ ਹੀ ਦਿਲਚਸਪ ਸਰੋਤ ਨੇ।
ਹਾਂਜੀ, ਅੱਜ ਕਾਫੀ ਵਧੀਆ ਜਾਣਕਾਰੀ ਹੈ।
ਇੱਕ ਪਾਸੇ ਤਾਂ ਕੈਲ ਨਿਊਪੋਰਟ ਦੇ ਵਿਚਾਰ ਨੇ, ਖਾਸ ਕਰਕੇ ਉਹਨਾਂ ਦਾ ਡੂੰਘਾ ਕੰਮ ਯਾਨੀ ਡੀਪ ਵਰਕ ਦਾ ਕਨਸੈਪਟ ਤੇ ਸਮਾਂ ਸਾਰਣੀ ਬਾਰੇ ਸੋਚ। ਤੇ ਦੂਜੇ ਪਾਸੇ ਸਾਡੇ ਕੋਲ ਇੱਕ ਰਿਪੋਰਟ ਹੈ ਜਿਹੜੀ ਕੁਝ ਖਾਸ ਤਕਨੀਕਾਂ ਜਿਵੇਂ ਪੋਮੋਡੋਰੋ ਤੇ 90 ਮਿੰਟ ਵਰਕ ਸਾਈਕਲ ਬਾਰੇ ਦੱਸਦੀ ਹੈ।
ਠੀਕ ਹੈ।
ਤਾਂ ਅੱਜ ਦਾ ਆਪਣਾ ਮਕਸਦ ਹੈ ਇਹ ਦੇਖਣਾ ਕਿ ਇਹਨਾਂ ਵੱਖ-ਵੱਖ ਤਰੀਕਿਆਂ ਤੋਂ ਆਪਾਂ ਕੀ ਸਿੱਖ ਸਕਦੇ ਹਾਂ ਤਾਂ ਕਿ ਸਮੇਂ ਦੀ ਸਹੀ ਵਰਤੋਂ ਹੋ ਸਕੇ, ਖਾਸ ਕਰਕੇ ਉਹਨਾਂ ਲਈ ਜਿਨ੍ਹਾਂ ਨੂੰ ਲੱਗਦਾ ਹੈ ਕਿ ਕੰਮ ਦਾ ਬੋਝ ਬਹੁਤ ਹੈ।
ਬਿਲਕੁਲ, ਇਹ ਅੱਜਕੱਲ੍ਹ ਆਮ ਸਮੱਸਿਆ ਹੈ।
ਚਲੋ ਫਿਰ ਸ਼ੁਰੂ ਕਰੀਏ। ਨਿਊਪੋਰਟ ਦੀ ਗੱਲ ਕਰਦੇ ਹਾਂ ਪਹਿਲਾਂ। ਉਹ ਕਹਿੰਦੇ ਨੇ ਕਿ ਸਿਰਫ ਟੂ do ਲਿਸਟਾਂ ਬਣਾਉਣ ਨਾਲ ਗੱਲ ਨਹੀਂ ਬਣਦੀ। ਉਹ ਟਾਈਮ ਬਲੌਕਿੰਗ ਤੇ ਜ਼ਿਆਦਾ ਜ਼ੋਰ ਦਿੰਦੇ ਨੇ। ਇਹ ਹੈ ਕੀ ਅਸਲ ਵਿੱਚ ਟਾਈਮ ਬਲੌਕਿੰਗ?
ਹਾਂਜੀ, ਦੇਖੋ, ਟਾਈਮ ਬਲੌਕਿੰਗ ਦਾ ਸਿੱਧਾ ਮਤਲਬ ਹੈ ਕਿ ਤੁਸੀਂ ਆਪਣੇ ਕੈਲੰਡਰ ਤੇ ਹਰ ਕੰਮ ਲਈ ਇੱਕ ਖਾਸ ਸਮਾਂ, ਇੱਕ ਬਲਾਕ ਰੱਖ ਦਿੰਦੇ ਹੋ। ਇਹ ਸਿਰਫ ਇੱਕ ਲਿਸਟ ਬਣਾਉਣ ਤੋਂ ਵੱਖਰਾ ਹੈ ਜਿੱਥੇ ਤੁਸੀਂ ਬਸ ਲਿਖ ਲੈਂਦੇ ਹੋ ਕੀ ਕਰਨਾ ਹੈ ਤੇ ਫਿਰ ਸੋਚਦੇ ਰਹਿੰਦੇ ਹੋ, ਅੱਛਾ ਹੁਣ ਕੀ ਕਰਾਂ। ਨਿਊਪੋਰਟ ਕਹਿੰਦੇ ਨੇ ਇਹ ਤਰੀਕਾ, ਮਤਲਬ ਸਿਰਫ ਲਿਸਟ ਵਾਲਾ, ਘੱਟ ਅਸਰਦਾਰ ਹੈ।
ਕਿਉਂਕਿ ਪਤਾ ਨਹੀਂ ਲੱਗਦਾ ਕਿੰਨਾ ਟਾਈਮ ਲੱਗੇਗਾ।
ਹਾਂ ਬਿਲਕੁਲ। ਟਾਈਮ ਬਲੌਕਿੰਗ 'ਚ ਤੁਸੀਂ ਹਰ ਮਿੰਟ ਨੂੰ ਕੋਈ ਨਾ ਕੋਈ ਕੰਮ ਸੌਂਪ ਦਿੰਦੇ ਹੋ। ਇਸ ਨਾਲ ਜ਼ਿਆਦਾ ਸਪਸ਼ਟਤਾ ਰਹਿੰਦੀ ਹੈ। ਨਾਲੇ ਜਿਹੜੀ ਦੂਜੀ ਪੰਜਾਬੀ ਰਿਪੋਰਟ ਹੈ, ਉਹ ਵੀ ਇਸੇ ਗੱਲ ਤੇ ਜ਼ੋਰ ਦਿੰਦੀ ਹੈ, ਧਿਆਨ ਵਧਾਉਣ ਲਈ ਸਮੇਂ ਦੇ ਬਲਾਕ ਬਣਾਉਣਾ।
ਠੀਕ ਹੈ, ਇਹ ਸਮਝ ਆਂਦੀ ਹੈ ਗੱਲ। ਮਤਲਬ ਸਿਰਫ ਕੀ ਨਹੀਂ, ਕਦੋਂ ਕਰਨਾ ਹੈ ਇਹ ਵੀ ਤੈਅ ਕਰਨਾ। ਨਿਊਪੋਰਟ ਇੱਕ ਹੋਰ ਗੱਲ ਕਰਦੇ ਨੇ, ਫਿਕਸਡ ਸ਼ੈਡਿਊਲ ਪ੍ਰੋਡਕਟੀਵਿਟੀ, ਜਿਵੇਂ ਕਿ ਸ਼ਾਮ 5:30 ਤੱਕ ਕੰਮ ਖਤਮ ਕਰ ਦੇਣਾ। ਇਹ ਥੋੜਾ, ਕੀ ਕਹਿੰਦੇ ਨੇ, ਸਖਤ ਨਹੀਂ ਲੱਗਦਾ?
ਹਾਂ, ਸੁਣਨ 'ਚ ਸ਼ਾਇਦ ਲੱਗੇ ਕਿ ਇਹ ਬਹੁਤ ਪਾਬੰਦੀ ਵਾਲਾ ਹੈ, ਪਰ ਨਿਊਪੋਰਟ ਦਾ ਤਰਕ ਹੈ ਕਿ ਇਹ ਜਿਹੜੀ ਸੀਮਾ ਹੈ, ਇਹੀ ਅਸਲ ਵਿੱਚ ਤੁਹਾਨੂੰ ਜ਼ਿਆਦਾ ਕੁਸ਼ਲ ਤੇ ਸਿਰਜਣਾਤਮਕ ਬਣਾਉਂਦੀ ਹੈ।
ਅੱਛਾ, ਕਿਵੇਂ?
ਦੇਖੋ, ਜਦੋਂ ਪਤਾ ਹੋਵੇ ਕਿ ਸਮਾਂ ਘੱਟ ਹੈ ਤਾਂ ਤੁਸੀਂ ਫਾਲਤੂ ਕੰਮਾਂ 'ਚ ਟਾਈਮ ਖਰਾਬ ਨਹੀਂ ਕਰਦੇ। ਤੁਸੀਂ ਸਿਰਫ ਹੋਰ ਘੰਟੇ ਲਗਾਉਣ ਦੀ ਬਜਾਏ ਉਸੇ ਸਮੇਂ ਵਿੱਚ ਕੰਮ ਪੂਰਾ ਕਰਨ ਦੇ ਚੁਸਤ ਤਰੀਕੇ ਲੱਭਦੇ ਹੋ।
Smart working.
ਬਿਲਕੁਲ। ਨਾਲੇ ਉਹਨਾਂ ਨੇ ਖੁਦ ਇਸ ਨੂੰ ਉਦੋਂ ਅਪਣਾਇਆ ਜਦੋਂ ਉਹ ਤੀਵਿਆਂ 'ਚ ਸਨ ਤੇ ਉਹਨਾਂ ਦੇ ਛੋਟੇ ਬੱਚੇ ਸਨ, ਤਾਂ ਇਹ ਲੰਬੇ ਸਮੇਂ ਦੀ ਸਥਿਰਤਾ ਬਾਰੇ ਹੈ, ਸਿਰਫ ਇੱਕ ਦਿਨ ਦੀ ਦੌੜ ਨਹੀਂ।
ਤਾਂ ਇਹ ਇੱਕ ਕਿਸਮ ਦਾ ਸਕਾਰਾਤਮਕ ਦਬਾਅ ਹੈ, ਨਾ ਕਿ ਸਿਰਫ ਸਖਤੀ। ਚੰਗਾ, ਜੇ ਫਿਕਸਡ ਸ਼ਡਿਊਲ ਸਾਨੂੰ ਇੱਕ ਵੱਡਾ ਢਾਂਚਾ ਦਿੰਦਾ ਹੈ ਤਾਂ ਫਿਰ ਉਸ ਢਾਂਚੇ ਦੇ ਅੰਦਰ ਸਮੇਂ ਨੂੰ ਕਿਵੇਂ ਵਰਤਿਆ ਜਾਵੇ? ਇੱਥੇ ਸ਼ਾਇਦ ਉਹ ਦੂਜੀ ਰਿਪੋਰਟ ਵਾਲੀਆਂ ਤਕਨੀਕਾਂ ਕੰਮ ਆਉਂਦੀਆਂ ਨੇ। ਪਹਿਲੀ ਹੈ ਪੋਮੋਡੋਰੋ, 25 ਮਿੰਟ ਕੰਮ, 5 ਮਿੰਟ ਆਰਾਮ।
ਇਹ ਕਿਹੋ ਜਿਹੇ ਕੰਮਾਂ ਲਈ ਠੀਕ ਰਹਿੰਦੀ ਹੈ?
ਹਾਂ, ਰਿਪੋਰਟ ਇਹੀ ਦੱਸਦੀ ਹੈ ਕਿ ਪੋਮੋਡੋਰੋ ਛੋਟੇ ਸਾਫ਼-ਸਾਫ਼ ਤੈਅ ਕੰਮਾਂ ਲਈ ਬਹੁਤ ਵਧੀਆ ਹੈ। ਜਿਹੜਾ 25 ਮਿੰਟ ਦਾ ਸਪ੍ਰਿੰਟ ਹੈ, ਉਸ ਨਾਲ ਇੱਕ ਮਤਲਬ ਅਰਜੈਂਸੀ ਬਣਦੀ ਹੈ।
ਹਾਂ, ਲੱਗਦਾ ਹੈ ਕਿ ਜਲਦੀ ਕਰਨਾ ਪੈਣਾ।
ਤੇ ਜਿਹੜੀ 5 ਮਿੰਟ ਦੀ ਬ੍ਰੇਕ ਹੈ, ਉਸ ਨਾਲ ਦਿਮਾਗ ਨੂੰ ਥੋੜਾ ਆਰਾਮ ਮਿਲ ਜਾਂਦਾ ਹੈ, ਥਕਾਵਟ ਨਹੀਂ ਹੁੰਦੀ। ਜਿਵੇਂ ਈਮੇਲਾਂ ਦਾ ਜਵਾਬ ਦੇਣਾ, ਕੋਈ ਛੋਟਾ-ਮੋਟਾ ਪ੍ਰਬੰਧਕੀ ਕੰਮ ਜਾਂ ਸ਼ਾਇਦ ਕਿਸੇ ਲੇਖ ਦਾ ਇੱਕ ਪੈਰਾ ਲਿਖਣਾ।
ਠੀਕ ਹੈ।
ਰਿਪੋਰਟ 'ਚ ਇੱਕ ਫ੍ਰੀਲਾਂਸ ਲੇਖਕ ਦੀ ਉਦਾਹਰਣ ਵੀ ਦਿੱਤੀ ਹੈ, ਪਰ ਇੱਕ ਗੱਲ ਧਿਆਨ ਰੱਖਣ ਵਾਲੀ ਹੈ, ਜਿਹੜੇ ਕੰਮਾਂ ਲਈ ਲੰਬਾ ਡੂੰਘਾ ਧਿਆਨ ਚਾਹੀਦਾ ਹੈ, ਉਹਨਾਂ ਲਈ ਇਹ ਵਾਰ-ਵਾਰ ਰੁਕਣਾ ਸ਼ਾਇਦ ਠੀਕ ਨਾ ਹੋਵੇ, ਧਿਆਨ ਟੁੱਟ ਸਕਦਾ ਹੈ।
ਹਾਂ, ਇਹ ਮੈਂ ਸਮਝ ਸਕਦੀ ਹਾਂ। ਜਿਵੇਂ ਕੋਈ ਡੂੰਘਾ ਵਿਸ਼ਲੇਸ਼ਣ ਕਰਨਾ ਹੋਵੇ ਜਾਂ ਕੋਡਿੰਗ ਵਗੈਰਾ, ਉੱਥੇ ਤਾਂ ਸ਼ਾਇਦ ਫਲੋ ਬਣਾਈ ਰੱਖਣਾ ਜ਼ਰੂਰੀ ਹੁੰਦਾ। ਤਾਂ ਫਿਰ ਦੂਜਾ ਵਿਕਲਪ ਕੀ ਹੈ? ਉਹ 90 ਮਿੰਟ ਵਾਲਾ ਚੱਕਰ, ਇਹ ਤਾਂ ਨਿਊਪੋਰਟ ਦੇ ਡੂੰਘੇ ਕੰਮ ਦੇ 60-90 ਮਿੰਟ ਸੈਸ਼ਨ ਵਾਲੇ ਵਿਚਾਰ ਨਾਲ ਕਾਫੀ ਮਿਲਦਾ-ਜੁਲਦਾ ਲੱਗਦਾ ਹੈ, ਹੈ ਨਾ?
ਬਿਲਕੁਲ ਬਿਲਕੁਲ। ਇਹ ਅਸਲ ਵਿੱਚ ਸਾਡੇ ਸਰੀਰ ਦੇ ਕੁਦਰਤੀ ਊਰਜਾ ਚੱਕਰਾਂ ਤੇ ਆਧਾਰਿਤ ਹੈ, ਜਿਨ੍ਹਾਂ ਨੂੰ ਅਲਟਰੇਡੀਅਨ ਰਿਦਮ ਕਹਿੰਦੇ ਨੇ।
ਅੱਛਾ, ਅਲਟਰੇਡੀਅਨ ਰਿਦਮ।
ਹਾਂਜੀ, ਇਸ ਦਾ ਆਈਡੀਆ ਇਹ ਹੈ ਕਿ ਤੁਸੀਂ ਲਗਭਗ 90 ਮਿੰਟ ਤੱਕ ਪੂਰਾ ਧਿਆਨ ਲਗਾ ਕੇ ਕੰਮ ਕਰੋ ਤੇ ਫਿਰ 20-30 ਮਿੰਟ ਦੀ ਲੰਬੀ ਬ੍ਰੇਕ ਲਓ, ਤਾਂ ਕਿ ਦਿਮਾਗ ਪੂਰੀ ਤਰ੍ਹਾਂ ਰੀਚਾਰਜ ਹੋ ਸਕੇ। ਇਹ ਉਹਨਾਂ ਗੁੰਝਲਦਾਰ ਕੰਮਾਂ ਲਈ ਬਹੁਤ ਵਧੀਆ ਹੈ ਜਿੱਥੇ ਲਗਾਤਾਰ ਬਿਨਾਂ ਰੁਕਾਵਟ ਧਿਆਨ ਦੀ ਲੋੜ ਹੁੰਦੀ ਹੈ। ਜਿਵੇਂ ਰਿਪੋਰਟ ਸਾਫਟਵੇਅਰ ਡਿਵੈਲਪਰ ਦੀ ਉਦਾਹਰਣ ਦਿੱਤੀ ਹੈ। ਇਹ ਸਿੱਧਾ-ਸਿੱਧਾ ਉਸ ਡੂੰਘੇ ਕੰਮ ਦਾ ਸਮਰਥਨ ਕਰਦਾ ਹੈ ਜਿਸ ਤੇ ਨਿਊਪੋਰਟ ਇੰਨਾ ਜ਼ੋਰ ਦਿੰਦੇ ਨੇ।
ਤੇ ਨਿਊਪੋਰਟ ਤਾਂ ਇਹ ਵੀ ਕਹਿੰਦੇ ਨੇ ਕਿ ਹਫ਼ਤੇ 'ਚ ਘੱਟੋ-ਘੱਟ 5 ਦਿਨ ਅਜਿਹਾ ਇੱਕ ਬਲਾਕ ਜ਼ਰੂਰ ਹੋਣਾ ਚਾਹੀਦਾ ਹੈ ਤੇ ਕੋਸ਼ਿਸ਼ ਕਰੋ ਕਿ ਦਿਨ ਦੀ ਸ਼ੁਰੂਆਤ ਇਸੇ ਹਾਲ ਹੋਵੇ।
ਕਮਾਲ ਦੀ ਗੱਲ ਇਹ ਵੀ ਹੈ ਕਿ ਨਿਊਪੋਰਟ ਨੇ ਦੱਸਿਆ ਕਿ ਕਿਵੇਂ ਉਹਨਾਂ ਦੀਆਂ ਨਿੱਜੀ ਮੁਸ਼ਕਲਾਂ, ਜਿਵੇਂ ਨੀਂਦ ਨਾ ਆਉਣ ਦੀ ਸਮੱਸਿਆ, ਇਨਸੋਮਨੀਆ, ਨੇ ਉਹਨਾਂ ਦੀ ਸੋਚ ਨੂੰ ਬਦਲਿਆ। ਉਹ ਰੋਜ਼ਾਨਾ ਦੀ ਭੱਜ-ਦੌੜ ਦੀ ਬਜਾਏ ਧੀਮੀ ਉਤਪਾਦਕਤਾ ਯਾਨੀ ਸਲੋ ਪ੍ਰੋਡਕਟੀਵਿਟੀ ਵੱਲ ਜ਼ਿਆਦਾ ਧਿਆਨ ਦੇਣ ਲੱਗੇ।
ਹਾਂ, ਇਹ ਬਹੁਤ ਹੀ ਮਹੱਤਵਪੂਰਨ ਨੁਕਤਾ ਹੈ।
ਮਤਲਬ ਮਹੀਨਿਆਂ ਜਾਂ ਦਹਾਕਿਆਂ ਦੇ ਲੰਬੇ ਟੀਚਿਆਂ ਤੇ ਫੋਕਸ, ਤੇਜ਼ੀ ਨਾਲੋਂ ਨਿਰੰਤਰਤਾ ਜ਼ਿਆਦਾ ਜ਼ਰੂਰੀ ਹੈ।
ਸਹੀ ਗੱਲ ਹੈ। ਦੇਖੋ, ਉਤਪਾਦਕਤਾ ਦਾ ਮਤਲਬ ਇਹ ਨਹੀਂ ਕਿ ਹਰ ਰੋਜ਼ ਮਸ਼ੀਨ ਵਾਂਗ ਕੰਮ ਕਰੀ ਜਾਓ। ਜ਼ਿੰਦਗੀ 'ਚ ਉਤਰਾਅ ਚੜਾਓ ਆਉਂਦੇ ਨੇ। ਕਦੀ ਬੱਚੇ ਬਿਮਾਰ ਨੇ, ਕਦੀ ਕੋਈ ਅਚਾਨਕ ਡੈਡਲਾਈਨ ਆ ਗਈ, ਕਦੀ ਸਿਹਤ ਠੀਕ ਨਹੀਂ।
ਹਕੀਕਤ ਤਾਂ ਇਹੀ ਹੈ। ਹਾਂ, ਤੇ ਇਹ ਜਿਹੜੀਆਂ ਤਕਨੀਕਾਂ ਨੇ, ਇਹ ਸਿਰਫ ਟੂਲ ਨੇ, ਸਾਧਨ ਨੇ। ਇਹ ਸਾਨੂੰ ਇਹਨਾਂ ਰੁਕਾਵਟਾਂ ਦੇ ਬਾਵਜੂਦ ਆਪਣੀ ਐਨਰਜੀ ਤੇ ਫੋਕਸ ਨੂੰ ਸਹੀ ਢੰਗ ਨਾਲ ਵਰਤਣ 'ਚ ਮਦਦ ਕਰਦੇ ਨੇ। ਅਸਲ ਟੀਚਾ ਤਾਂ ਇਹੀ ਹੈ ਕਿ ਲੰਬੇ ਸਮੇਂ ਤੱਕ ਲਗਾਤਾਰ ਉਹਨਾਂ ਚੀਜ਼ਾਂ ਤੇ ਕੰਮ ਕਰਦੇ ਰਹੀਏ ਜੋ ਸੱਚਮੁੱਚ ਮਾਇਨੇ ਰੱਖਦੀਆਂ ਨੇ। ਤੇ ਦੋਵੇਂ ਸਰੋਤ, ਨਿਊਪੋਰਟ ਵੀ ਤੇ ਉਹ ਪੰਜਾਬੀ ਰਿਪੋਰਟ ਵੀ, ਇਸੇ ਗੱਲ ਤੇ ਜ਼ੋਰ ਦਿੰਦੇ ਨੇ ਕਿ ਸਮੇਂ ਨੂੰ ਜਾਣਬੁੱਝ ਕੇ, ਸੋਚ ਸਮਝ ਕੇ ਸੰਗਠਿਤ ਕਰਨਾ ਬਹੁਤ ਜ਼ਰੂਰੀ ਹੈ।
ਤਾਂ ਜੇ ਆਪਾਂ ਸਾਰ ਕੱਢੀਏ ਤਾਂ ਮੁੱਖ ਗੱਲ ਇਰਾਦੇ ਨਾਲ ਕੰਮ ਕਰਨ ਦੀ ਹੈ, ਹੈ ਨਾ? ਭਾਵੇਂ ਉਹ ਨਿਊਪੋਰਟ ਵਾਂਗ ਪੂਰੇ ਦਿਨ ਦਾ ਪੱਕਾ ਸ਼ਡਿਊਲ ਬਣਾਉਣਾ ਹੋਵੇ ਜਾਂ ਫਿਰ ਪੋਮੋਡੋਰੋ ਜਾਂ 90 ਮਿੰਟ ਦੇ ਚੱਕਰਾਂ ਵਰਗੇ ਬਲਾਕ ਵਰਤਣੇ ਹੋਣ। ਮਤਲਬ ਸਿਰਫ ਰਿਐਕਟ ਨਹੀਂ ਕਰਨਾ, ਸਗੋਂ ਆਪਣੇ ਟਾਈਮ ਨੂੰ ਆਪਣੇ ਟੀਚਿਆਂ ਲਈ ਖੁਦ ਕੰਟਰੋਲ ਕਰਨਾ।
ਹਾਂਜੀ, ਤੇ ਨਾਲੇ ਇਹ ਵੀ ਯਾਦ ਰੱਖਣਾ ਕਿ ਇਹਨਾਂ ਤਰੀਕਿਆਂ ਨੂੰ ਆਪਣੀ ਲੋੜ ਮੁਤਾਬਿਕ ਬਦਲਣਾ ਵੀ ਪੈਂਦਾ ਹੈ।
ਜਿਹੜੀ ਦੂਜੀ ਰਿਪੋਰਟ ਹੈ, ਉਹ ਖਾਸ ਤੌਰ ਤੇ ਕਹਿੰਦੀ ਹੈ ਕਿ ਪ੍ਰਯੋਗ ਕਰੋ, ਦੇਖੋ ਤੁਹਾਡੇ ਲਈ ਕੀ ਕੰਮ ਕਰਦਾ ਹੈ। ਬ੍ਰੇਕਾਂ ਨੂੰ ਆਪਣੇ ਹਿਸਾਬ ਨਾਲ ਐਡਜਸਟ ਕਰੋ।
ਹਾਂ, ਕੰਮ ਦੀ ਕਿਸਮ ਦੇ ਹਿਸਾਬ ਨਾਲ ਟੈਕਨੀਕ ਚੁਣੋ। ਬਿਲਕੁਲ।
ਕੋਈ ਇੱਕ ਫਾਰਮੂਲਾ ਸਾਰਿਆਂ ਤੇ ਲਾਗੂ ਨਹੀਂ ਹੁੰਦਾ।
ਠੀਕ ਹੈ। ਜਾਂਦੇ ਜਾਂਦੇ ਇੱਕ ਸਵਾਲ ਮਨ ਵਿੱਚ ਆ ਰਿਹਾ ਹੈ।
ਜੀ।
ਜੇ ਅਸੀਂ ਸਿਰਫ ਰੋਜ਼ ਦੇ ਕੰਮਾਂ ਨੂੰ ਮੈਨੇਜ ਕਰਨ ਤੋਂ ਅੱਗੇ ਸੋਚੀਏ, ਤਾਂ ਸਮੇਂ ਨੂੰ ਇਸ ਤਰ੍ਹਾਂ ਸੋਚ ਸਮਝ ਕੇ ਸੰਗਠਿਤ ਕਰਨਾ ਲੰਬੇ ਸਮੇਂ ਵਿੱਚ ਸਾਡੇ ਕਿਹੋ ਜਿਹੇ ਟੀਚਿਆਂ ਨੂੰ ਪ੍ਰਭਾਵਿਤ ਕਰ ਸਕਦਾ ਹੈ? ਜਿਵੇਂ ਨਿਊਪੋਰਟ ਨੇ ਆਪਣੇ ਦਹਾਕਿਆਂ ਵਾਲੇ ਨਜ਼ਰੀਏ ਦੀ ਗੱਲ ਕੀਤੀ, ਸ਼ਾਇਦ ਇਹ ਸਾਨੂੰ ਵੱਡੇ, ਜ਼ਿਆਦਾ ਮਤਲਬ ਵਾਲੇ ਕੰਮਾਂ ਵੱਲ ਲੈ ਜਾਂਦਾ ਹੈ।
ਇਹ ਸੋਚਣ ਵਾਲੀ ਗੱਲ ਹੈ। ਸ਼ਾਇਦ ਇਹ ਸਾਨੂੰ ਸਿਰਫ ਜ਼ਿਆਦਾ ਕਰਨ ਦੀ ਬਜਾਏ ਬਿਹਤਰ ਕਰਨ ਵੱਲ ਪ੍ਰੇਰਿਤ ਕਰਦਾ ਹੈ।
ਇਸ ਤੇ ਜ਼ਰੂਰ ਵਿਚਾਰ ਕੀਤਾ ਜਾ ਸਕਦਾ ਹੈ।